Hello ਜੀ, ਸਤਿ ਸ਼੍ਰੀ ਅਕਾਲ, welcome to new vlog. ਦੋਸਤੋ, ਮੈਂ ਹਾਂ ho chi Minh city district 1 ਦੇ ਵਿੱਚ ਔਰ ਅੱਜ ਮੈਂ ਤੁਹਾਨੂੰ ਘੁਮਾਉਣ ਲੈ ਕੇ ਚੱਲ ਰਿਹਾ ਹਾਂ ਮੋਸਟ ਫੇਮਸ ਔਰ ਮੋਸਟ ਬਿਊਟੀਫੁਲ ਜਗ੍ਹਾ ਦੇ ਉੱਤੇ, ਜਿਹਨੂੰ ਆਪਾਂ ਕਹਿੰਦੇ ਹਾਂ Cu Chi tunnels. ਬਈ ਇੱਥੇ ਇਸ ਜਗ੍ਹਾ ਦੇ ਉੱਤੇ, Cu Chi ਟਨਲ ਦੇ ਉੱਤੇ ਜਿਹੜੇ ਵੀਅਤਨਾਮੀ ਸੋਲਜਰਸ ਹੈਗੇ ਨੇ, ਜਦੋਂ ਇਹਨਾਂ ਦੀ ਅਮਰੀਕਾ ਦੇ ਨਾਲ ਵਾਰ ਚੱਲਦੀ ਪਈ ਸੀ ਤੇ ਇਹ ਲੋਕ ਬਿਨਾਂ ਹਥਿਆਰਾਂ ਦੇ ਉਸ ਟਨਲ ਦੇ ਵਿੱਚ ਰਹਿ ਕੇ ਲੜਾਈ ਕਰਦੇ ਸੀ। ਬਾਕੀ ਸਾਰੀ ਗੱਲਾਂ ਜਿਹੜੀਆਂ ਨੇ, ਇਹਦੇ ਡਿਟੇਲ ਜਿਹੜੀ ਆ, ਉਹ ਮੈਂ ਤੁਹਾਨੂੰ ਸਟੈਪ ਬਾਏ ਸਟੈਪ ਸ਼ੇਅਰ ਕਰ ਦਾਂਗਾ। ਫਿਲਹਾਲ ਮੈਂ ਹੈਗਾ ਦੋਸਤੋ ਸਾਈਗੋਨ ਬੱਸ ਸਟੈਂਡ ਤੇ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਇਹ ਹੈਗਾ ਸਾਈਗੋਨ ਬੱਸ ਸਟੈਂਡ, ਜਿੱਥੋਂ ਸਾਨੂੰ ਬੱਸ ਮਿਲੇਗੀ। ਅਸੀਂ ਕੋਈ ਟੂਰ ਨਹੀਂ ਲਿਆ, ਠੀਕ ਹੈ ਜੀ, ਕਿਸੇ ਟੂਰ ਆਪਰੇਟਰ ਤੋਂ ਨਹੀਂ ਲਿਆ। ਅਸੀਂ ਖੁਦ ਬ ਖੁਦ ਸੈਲਫ ਬਾਏ ਬੱਸ ਜਿਹੜਾ ਹੈਗਾ ਉਹ ਚੱਲੇ ਹਾਂ ਚੀਚੀ ਟਨਲ ਤੇ। ਕਿਵੇਂ ਜਾ ਸਕਦੇ ਹੋ ਤੁਸੀਂ ਆਪਣੇ ਔਰ ਪੈਸੇ ਕਿਵੇਂ ਬਚਾ ਸਕਦੇ ਹੋ, ਇਸ ਵੀਡੀਓ ਨੂੰ ਜ਼ਰੂਰ ਦੇਖਿਓ, ਪੂਰਾ ਦੇਖਿਓ ਔਰ ਵੀਡੀਓ ਚੰਗੀ ਲੱਗੇ ਤੇ ਉਹਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰ ਦਿਓ। ਦੋਸਤੋ, ਇੱਥੋਂ ਹੀ ਤੁਹਾਨੂੰ hip on hop off ਜਿਹੜੀ ਹੈ ਉਹ ਬੱਸ ਵੀ ਮਿਲ ਜਾਂਦੀ ਹੈ, ਜਿਹੜਾ ਇੱਥੇ ਦਾ ਸਿਟੀ ਟੂਰ ਕਰਵਾਉਂਦੀ ਹੈ। ਬਹੁਤ ਸ਼ਾਨਦਾਰ ਹੈਗੀ ਹੈ। ਸਾਨੂੰ ਮੌਕਾ ਮਿਲਿਆ ਤੇ ਅਸੀਂ ਇਹ ਵੀ ਜ਼ਰੂਰ ਕਰਾਂਗੇ। ਤੋ ਫਿਲਹਾਲ ਅਸੀਂ ਬੱਸ ਦਾ ਜਿਹੜਾ ਹੈਗਾ ਉਹ ਪਤਾ ਕਰਨੇ ਆ ਔਰ ਤੁਹਾਨੂੰ ਸ਼ੇਅਰ ਕਰਨੇ। ਭਾਜੀ ਨੇ ਪਤਾ ਕਰ ਲਿਆ, 13 ਨੰਬਰ ਬੱਸ ਜਿਹੜੀ ਹੈ ਉਹ ਜਾਏਗੀ, 13 ਨੰਬਰ ਬੱਸ ਜਾਏਗੀ, ਉਹ ਸਾਨੂੰ ਇੱਥੋਂ ਕੁਛ ਅੱਗੇ ਤੱਕ ਉਤਾਰੇਗੀ। ਮੈਂ ਤੁਹਾਨੂੰ ਜਗ੍ਹਾ ਦਾ ਨਾਂ ਦੱਸ ਦਾਂਗਾ, ਠੀਕ ਹੈ ਜੀ। ਫਿਰ ਉੱਥੋਂ ਸਾਨੂੰ ਬੱਸ ਜਿਹੜਾ ਹੈ ਦੁਬਾਰਾ ਚੇਂਜ ਕਰਨੀ ਹੈ ਔਰ ਇਹ ਜਿਹੜਾ ਟ੍ਰਿਪ ਹੈਗਾ ਇਹ ਬਹੁਤ ਸਸਤੇ 'ਚ ਪੈ ਜਾਂਦਾ ਦੋਸਤੋ, ਅਗਰ ਤੁਸੀਂ ਖੁਦ ਬ ਖੁਦ ਇਹਨੂੰ ਐਕਸਪਲੋਰ ਕਰਦੇ ਹੋ ਜਿਵੇਂ ਅਸੀਂ ਕਰਨ ਲੱਗੇ ਹੈਗੇ ਹਾਂ। ਠੀਕ ਹੈ ਜੀ। ਇਹ ਆ ਗਈ ਸਰ ਬੱਸ। ਹੋ ਅਸੀਂ ਬੱਸ 'ਤੇ ਚੜ੍ਹਨ ਲੱਗੇ ਹਾਂ। ਬੱਸ ਨੰਬਰ ਹੈਗਾ ਜੀ 13। ਇਹ ਸਾਈਗੋਨ ਤੋਂ ਚੱਲ ਕੇ ਕਿੱਥੇ ਉਤਰਨਾ ਸੀ, ਇਹ ਤੁਹਾਨੂੰ ਮੈਂ ਅੱਗੇ ਦੱਸਾਂਗਾ, ਠੀਕ ਹੈ ਜੀ। ਸੋ ਬਾਈ ਜੀ, ਆਪਾਂ ਨੇ ਟਿਕਟ ਲੈ ਲਈ ਹੈ। ਬੱਸ ਨੰਬਰ ਹੈਗਾ 13। ਟਿਕਟ ਪਈ ਹੈ ਸਾਨੂੰ 23,000 ਦੀ, ਮਤਲਬ 23 ਰੁਪਏ ਕਹਿ ਲਈਏ ਅਗਰ 23 ਡਾਂਗ ਕਹਿ ਲਈਏ। ਤੇ ਇਹ ਤੁਹਾਨੂੰ ਮੈਂ ਦੱਸਾਂਗਾ ਕਿ ਤੁਸੀਂ ਇਸ ਡਾਂਗ ਨੂੰ ਕਾਊਂਟ ਕਿਵੇਂ ਕਰ ਸਕਦੇ ਹੋ, ਠੀਕ ਹੈ ਜੀ। ਸੋ ਹੁਣ ਅਸੀਂ ਬੈਠ ਗਏ ਹਾਂ ਬੱਸ ਦੇ ਵਿੱਚ। ਲੋਕਲ ਬੱਸ ਹੈਗੀ ਹੈ, ਲੋਕਲ ਟਰਾਂਸਪੋਰਟ ਹੈਗਾ। ਲੋਕਲ ਬੱਸ ਦੇ ਵਿੱਚ ਕੈਮਰੇ ਲੱਗੇ ਹੋਏ ਨੇ, ਏਸੀ ਲੱਗਾ ਹੋਇਆ ਹੈ, ਬੜਾ ਸ਼ਾਨਦਾਰ ਅੰਦਰ ਦਾ ਮਾਹੌਲ ਹੈ, ਠੀਕ ਹੈ ਜੀ। ਇਸ ਤਰ੍ਹਾਂ ਦੀ ਕੁਝ ਬੱਸ ਹੈਗੀ। ਦੇਖੋ ਸਰ, ਇਸ ਜਗ੍ਹਾ ਤੇ ਇਹ ਰੋਡ ਹਾਈਵੇ ਦਾ ਹੈਗਾ ਔਰ ਇਸ ਕਾਰਨਰ ਤੇ ਇੱਕ ਹੋਰ ਰੋਡ ਚੱਲਦਾ ਪਿਆ ਜਿੱਥੇ ਸਾਰੇ ਸਕੂਟੀਆਂ ਹੀ ਸਕੂਟੀਆਂ ਚੱਲਦੀਆਂ ਪਈਆਂ ਨੇ ਔਰ ਇਸ ਜਗ੍ਹਾ ਦੇ ਉੱਤੇ ਸਿਰਫ ਬੱਸਾਂ ਔਰ ਟੈਕਸੀਆਂ ਹੈਗੀਆਂ ਨੇ। ਇੱਥੇ 90% ਲੋਕ ਸਕੂਟੀ ਜਿਹੜਾ ਹੈ ਉਹ ਚਲਾਉਂਦੇ ਨੇ। ਔਰ ਦੇਖੋ ਇਸ ਜਗ੍ਹਾ ਤੇ ਤੁਹਾਨੂੰ ਇਸ ਰੋਡ ਦੇ ਵਿੱਚ ਕੋਈ ਵੀ ਸਕੂਟੀ ਨਜ਼ਰ ਨਹੀਂ ਆਏਗੀ ਔਰ ਇਸ ਜਗ੍ਹਾ ਤੇ ਨਾਲ ਵਾਲਾ ਜਿਹੜਾ ਰੋਡ ਹੈ, ਇੱਥੇ ਤੁਹਾਨੂੰ ਸਾਰੀ ਸਕੂਟੀਆਂ ਹੀ ਸਕੂਟੀਆਂ ਨਜ਼ਰ ਆਉਣਗੀਆਂ। ਬਾਈ ਜੀ, ਸਾਈਗੋਨ ਤੋਂ ਅਸੀਂ 13 ਨੰਬਰ ਬੱਸ ਫੜ ਕੇ ਪਹੁੰਚ ਗਏ ਹਾਂ ਚੂਚੀ ਬੱਸ ਸਟੈਂਡ ਤੇ। ਹੁਣ ਇੱਥੋਂ ਸਾਨੂੰ 79 ਇਹ ਬੱਸ ਜਿਹੜੀ ਹੈ ਲੈ ਕੇ ਜਾਏਗੀ ਚੂਚੀ ਟਨਲ ਵੱਲ, ਠੀਕ ਹੈ ਜੀ।
ਹੁਣ ਅਸੀਂ ਜਾਵਾਂਗੇ ਇਸ ਬੱਸ 'ਤੇ। ਤੁਹਾਨੂੰ ਜਿਹੜੀ ਸਾਇਗਾਨ ਤੋਂ 13 ਨੰਬਰ ਬੱਸ ਮਿਲੇਗੀ, ਉਹ ਇੱਥੇ ਹੀ ਖਤਮ ਹੋਏਗੀ। ਇੱਥੇ ਉਸ ਬੱਸ ਦਾ ਐਂਡ ਹੋਏਗਾ। ਤੁਸੀਂ ਇੱਥੋਂ ਇਸ ਸਟੈਂਡ ਤੋਂ ਦੁਬਾਰਾ ਬੱਸ ਲੈਣੀ ਹੈਗੀ 79। ਸੋ ਬਾਈ ਜੀ, ਆਪਾਂ ਬੈਠ ਗਏ ਹਾਂ ਬੱਸ ਦੇ ਵਿੱਚ ਔਰ 7-7 ਹਜ਼ਾਰ ਦੀ ਟਿਕਟ ਹੋਰ ਲਈ ਹੈ ਅਸੀਂ। ਪਰ ਪਰਸਨ ਟੋਟਲ ਇੱਥੋਂ ਇੱਕ ਸਾਈਡ ਦਾ ਖਰਚਾ ਜਿਹੜਾ ਉਹ 30,000 ਦਾ ਆਏਗਾ ਔਰ 60,000 ਦੇ ਵਿੱਚ ਤੁਸੀਂ ਅਪ ਡਾਊਨ ਕਰ ਲੋਗੇ ਸਾਇਗੌਨ ਤੱਕ। ਹਾਂਜੀ ਬਾਈ ਜੀ, ਆਪਾਂ ਨੂੰ 2.5 ਘੰਟੇ ਲੱਗੇ ਨੇ ਸਾਇਗੌਨ ਤੋਂ ਚੂਚੀ ਟਨਲ ਤੱਕ ਪਹੁੰਚਦੇ ਹੋਏ, ਜਿਹਦੀ ਟੋਟਲ ਕਾਸਟ ਆਈ ਹੈ ਵਨ ਵੇ ਦੀ 30,000 ਡਾਂਗ। ਇਹ 30,000 ਜਿਹੜੇ ਨੇ, 30,000 ਰੁਪਈਏ ਮਤਲਬ ਕਿ ਡਾਂਗ, 30 ਰੁਪਈਏ ਕਹਿ ਲਈਏ ਅਸੀਂ, ਕਿਉਂਕਿ ਕਾਫੀ ਸਸਤਾ ਡਾਂਗ ਹੈਗਾ ਇੰਡੀਆ ਦੇ ਅਕੋਰਡਿੰਗ।
21.
21, 1 ਰੁਪਏ ਦਾ 21 ਡਾਂਗ ਮਿਲਦੇ ਨੇ ਸਾਨੂੰ।
21 rupees.
ਹੁਣ ਅਸੀਂ 2.5 ਘੰਟੇ ਦੇ ਜਿਹੜਾ ਸਫ਼ਰ ਹੈ, ਥੋੜ੍ਹਾ ਜਿਹਾ ਸਾਨੂੰ ਦੇਰ ਜ਼ਰੂਰ ਲੱਗੀ ਹੈ, ਮਗਰ ਪੈਸੇ ਦੀ ਬਚਤ ਬਹੁਤ ਹੋਈ ਹੈ। ਇਹੀ ਟੂਰ ਆਪਰੇਟਰ ਤੋਂ ਟੂਰ ਲੈ ਕੇ ਆਉਂਦੇ ਤੇ ਸਾਨੂੰ ਕਾਫੀ ਕੋਸਟਲੀ ਪੈਂਦਾ। ਇਹ ਪੂਰਾ ਦਾ ਪੂਰਾ ਜਿਹੜਾ ਟ੍ਰਿਪ ਹੈ, ਟੋਟਲ ਕਾਸਟ ਤੁਹਾਨੂੰ ਮੈਂ ਜਦੋਂ ਵੀਡੀਓ ਐਂਡ ਕਰਾਂਗਾ, ਮੈਂ ਉਹਦੇ ਬਾਰੇ ਜ਼ਰੂਰ ਦੱਸਾਂਗਾ ਕਿ ਮੇਰੇ ਟੋਟਲ ਕਿੰਨੇ ਪੈਸੇ ਲੱਗੇ। ਹੁਣ ਅਸੀਂ ਚੱਲ ਰਹੇ ਹਾਂ ਚੂਚੀ ਟਨਲ ਵੱਲ। ਇਹ ਉਹ ਜਗ੍ਹਾ ਹੈ ਦੋਸਤੋ, ਜਿੱਥੇ ਵੀਅਤਨਾਮੀ ਸੋਲਜਰਸ ਨੇ ਅਮਰੀਕਨ ਦੀ ਨੱਕਾਂ 'ਚ ਧੂੰ ਕਰਤੀ ਸੀਗੀ, ਉਹਨਾਂ ਦੇ ਐਸੀ ਤੈਸੀ ਕਰਤੀ ਸੀਗੀ। ਉਹ ਜਗ੍ਹਾ ਦਿਖਾਉਣ ਲੈ ਕੇ ਚੱਲ ਰਹੇ ਹਾਂ ਤੁਹਾਨੂੰ ਦੋਸਤੋ। ਬਾਈ, ਬੱਸ ਤੁਹਾਨੂੰ ਥੋੜ੍ਹੀ ਜਿਹੀ ਅੱਗੇ ਉਤਾਰੇਗੀ, ਕੋਈ 200 ਮੀਟਰ ਚੱਲੋਗੇ ਤੇ ਇਹ ਕੱਟ ਆ ਜਾਂਦਾ ਹੈਗਾ। ਇਹ ਦੇਖੋ, ਇਹ ਕੱਟ ਹੈ, ਇਹ ਸਾਹਮਣੇ ਹੀ ਨਜ਼ਰ ਆ ਜਾਏਗਾ ਚੂਚੀ tunnels ਲਿਖਿਆ ਹੋਇਆ ਤੁਹਾਨੂੰ। ਵੈਸੇ ਵੀ ਜਦੋਂ ਤੁਸੀਂ ਬੱਸ ਸਟੈਂਡ ਬੱਸ ਵਾਲੇ ਨੂੰ ਕਹੋਗੇ ਕਿ ਅਸੀਂ ਚੂਚੀ ਟਨਲ ਜਾਣਾ ਹੈ, ਤਾਂ ਤੁਹਾਨੂੰ ਬਿਲਕੁਲ ਲਾਗੇ ਸਟੈਂਡ 'ਤੇ ਉਤਾਰ ਕੇ ਕਹੇਗਾ ਕਿ ਚੂਚੀ ਟਨਲ ਆ ਗਿਆ ਹੈਗਾ, ਤੇ ਤੁਸੀਂ ਲਿਟਲ ਬਿਟ ਥੋੜ੍ਹਾ ਜਿਹਾ ਵਾਕਿੰਗ ਕਰੋਗੇ ਤਾਂ ਤੁਹਾਨੂੰ ਪਤਾ ਲੱਗ ਜਾਏਗਾ ਦੋਸਤੋ। ਕੁਛ ਇਸ ਤਰ੍ਹਾਂ ਦੇ ਵਿਊ ਹੈਗਾ, ਕਾਫੀ ਵੱਡਾ ਹੈ ਯਾਰ ਔਰ ਅੱਛਾ।
See, everywhere it is very clean.
ਹਾਂ,
Just like a military camp, now our Indian size.
ਬਿਲਕੁਲ ਬਿਲਕੁਲ ਬਿਲਕੁਲ, ਆਪਨੇ ਸਹੀ ਕਹਾ। ਬਿਲਕੁਲ ਜਿਵੇਂ ਇਹ ਭਾਈ ਸਾਹਿਬ ਦੱਸ ਰਹੇ ਨੇ ਕਿ ਇੰਡੀਅਨ ਮਿਲਟਰੀ ਕੈਂਪ ਹੁੰਦੇ ਨੇ, ਸਾਫ ਸਫਾਈ, ਬਿਲਕੁਲ ਬਿਲਕੁਲ ਸ਼ਾਂਤੀ, ਅੱਛਾ ਲੱਗ ਰਿਹਾ ਯਾਰ, ਬਹੁਤ ਹੀ ਜਾਨਦਾਰ ਲੱਗ ਰਿਹਾ ਹੈਗਾ। ਇਸ ਤਰ੍ਹਾਂ ਟੂਰ ਪੈਕੇਜ ਲੈ ਕੇ ਬੱਸਾਂ ਆਉਂਦੀਆਂ ਨੇ, ਸਕੂਲ ਕਿਡਸ ਆਉਂਦੇ ਨੇ। ਇੱਥੇ ਤੁਹਾਨੂੰ ਅੰਦਰ ਰੈਸਟੋਰੈਂਟ ਵਗੈਰਾ ਵੀ ਮਿਲ ਜਾਣਗੇ। ਸੋ ਬਾਈ ਜੀ, ਇਸ ਕਾਊਂਟਰ ਤੋਂ ਤੁਹਾਨੂੰ ਜਿਹੜੀ ਹੈ ਉਹ ਟਿਕਟ ਮਿਲ ਜਾਏਗੀ। 1,25,000 ਦੀ ਟਿਕਟ ਹੈਗੀ ਹੈ ਟਨਲ ਦੀ। ਔਰ ਇੱਧਰ ਹੀ ਅੱਗੇ ਇੱਕ ਵਿਲੇਜ ਵੀ ਹੈਗਾ, ਵਿਲੇਜ ਦੀ ਟਿਕਟ ਜਿਹੜੀ ਹੈ ਉਹ ਵੱਖਰੀ ਹੈ 85,000 ਰੁਪਏ ਦੀ। ਅਗਰ ਤੁਸੀਂ ਦੋਨੋਂ ਚੀਜ਼ਾਂ ਲੈਣਾ ਚਾਹੋ ਤੇ ਤੁਹਾਨੂੰ 2 ਲੱਖ ਕੁਛ ਰੁਪਏ ਦੀ ਜਿਹੜੀ ਹੈ ਉਹ ਟਿਕਟ ਮਿਲ ਜਾਏਗੀ। ਔਰ ਤੁਸੀਂ ਸਿੰਗਲ ਜਿਹੜੀ ਟਿਕਟ ਹੈਗੀ ਹੈ ਚੂਚੀ ਟਨਲ ਦੀ, ਉਹ ਸਿਰਫ ਤੁਹਾਨੂੰ ਮਿਲੇਗੀ 1,25,000 ਡਾਂਗ ਦੀ। ਠੀਕ ਹੈ ਜੀ। ਸੋ ਸਾਨੂੰ ਆਉਂਦੇ ਹੋਏ ਰਸਤੇ 'ਚ ਮਿਲੇ ਦੋ ਜਰਮਨ ਦੇ ਫਰੈਂਡ, ਇਹ ਜਰਮਨੀ ਤੋਂ ਆਏ ਨੇ, ਮਿਊਨਿਕ ਤੋਂ ਹੈਗੇ ਨੇ ਦੋਨੋਂ। Hi.
Hello.
Hello.
Hello, India.
So ਅਸੀਂ ਹੁਣ ਚੱਲ ਰਹੇ ਹਾਂ ਅੰਦਰ। ਇਹ ਸਾਡੇ ਨਾਲ ਬੱਸ 'ਚ ਹੀ ਆਏ ਸੀ। ਦੇਖੋ, ਹਰ ਬੰਦਾ ਜਿਹੜਾ ਹੈ ਨਾ ਅਲੱਗ ਤਰੀਕੇ ਨਾਲ ਟਰੈਵਲ ਕਰਦਾ ਹੈਗਾ। ਇਹ ਵੀ ਸਾਡੇ ਵਾਂਗੂ ਬੱਸਾਂ ਦੇ ਵਿੱਚ ਟਿਕਟ ਲੈ ਕੇ ਔਰ ਪੈਸੇ ਬਚਾਉਂਦੇ ਹੋਏ ਚੂਚੀ ਟਨਲ ਨੂੰ ਐਕਸਪਲੋਰ ਕਰਨ ਆ ਰਹੇ ਨੇ। ਸੋ ਬਾਈ ਜੀ, ਅਸੀਂ ਅਜੇ ਚੂਚੀ ਟਨਲ ਵੱਲ ਜਾ ਰਹੇ ਸੀਗੇ, ਵਾਕਿੰਗ ਕਰਦੇ ਪਏ ਸੀ ਤੇ ਸਾਨੂੰ ਨਜ਼ਰ ਆਇਆ ਇੱਕ ਛੋਟਾ ਜਿਹਾ ਇੱਧਰ ਇਹਨਾਂ ਨੇ ਝੂਲਿਆਂ ਦਾ, ਜ਼ਿਪ ਲਾਈਨ ਦਾ ਉਹ ਬਣਾਇਆ ਹੋਇਆ ਹੈ। ਔਰ ਸਾਨੂੰ ਇੱਕ ਹੋਰ ਬੜੀ ਵਧੀਆ ਚੀਜ਼ ਨਜ਼ਰ ਆਈ, ਹੁਣੇ ਮੈਂ ਤੁਹਾਨੂੰ ਦਿਖਾਣਾ। ਇਹ ਦੇਖੋ, ਇੱਧਰ ਝੂਲੇ ਵਗੈਰਾ ਖਾ ਸਕਦੇ ਹੋ। ਇਹਦੀ ਇੱਥੇ ਟਿਕਟ ਲੱਗੀ ਹੋਈ ਹੈ। ਅਗਰ ਤੁਸੀਂ ਸਾਰਾ ਲੈਣਾ ਹੈ ਤੇ 2.5 ਲੱਖ ਦੀ ਹੈਗੀ ਹੈ। ਇਸੇ ਤਰੀਕੇ ਨਾਲ, ਕਿਉਂਕਿ ਦੇਖੋ ਲੈਂਗੁਏਜ ਜਿਹੜੀ ਹੈ ਉਹ ਡਿਫਰੈਂਸ ਹੈਗੀ ਹੈ। ਅਸੀਂ ਪੁੱਛਿਆ ਸੀਗਾ, ਜ਼ਿਪ ਲਾਈਨ ਅਲੱਗ ਹੈ, ਤੁਸੀਂ ਉਸ ਤਰ੍ਹਾਂ ਸਟੈਪ ਬਾਏ ਸਟੈਪ ਇਹ ਜਿਹੜੀ ਚੀਜ਼ਾਂ ਕਰਨੀਆਂ ਨੇ, ਇਹਦੀ ਸਾਰਿਆਂ ਦੀ ਟਿਕਟ ਜਿਹੜੀ ਹੈ ਉਹ ਬਿਲਕੁਲ ਅਲੱਗ ਹੈਗੀ ਹੈ ਦੋਸਤੋ, ਠੀਕ ਹੈ। ਔਰ ਇੱਥੋਂ ਤੁਸੀਂ ਟਿਕਟ ਲੈ ਸਕਦੇ ਹੋ, ਇਸ ਕਾਊਂਟਰ ਤੋਂ ਤੁਸੀਂ ਟਿਕਟ ਲੈ ਸਕਦੇ ਹੋ। ਔਰ ਤੁਸੀਂ ਕੁਝ ਪੈਸੇ ਸਪੈਂਡ ਕਰੋ ਤੇ ਤੁਸੀਂ ਇਹ ਵਾਲੀ ਗੰਨਾਂ ਵੀ ਚਲਾ ਸਕਦੇ ਹੋ। 60,000 ਚ ਕਾਰਬਾਈਨ ਚਲਾ ਸਕਦੇ ਹੋ। ਦੇਖੋ, AK-47 ਵੀ ਹੈਗੀ ਜੇ ਇੱਥੇ, ਐਰੀ ਸੌਰੀ ਐਰੀ K63 ਵੀ ਹੈਗੀ ਹੈ। ਹੁਣ ਅਸੀਂ ਪੁੱਛਿਆ ਵਾ, AK-47 ਚਲਾਣੀ ਹੈ ਤੇ 60 ਬੁਲਟ, 60,000 ਡਾਂਗ ਦੀ ਇੱਕ ਬੁਲਟ ਮਿਲੇਗੀ। ਇੱਕ ਬੁਲਟ 60,000 ਡਾਂਗ ਦੀ ਇੱਕ ਬੁਲਟ, ਲੇਕਿਨ ਪਰ ਪਰਸਨ ਤੁਹਾਨੂੰ ਜਿਹੜੀ ਹੈ ਉਹ 10 ਬੁਲਟ ਖਰੀਦਣੀਆਂ ਪੈਣਗੀਆਂ, ਮਤਲਬ ਕਿ 6 ਲੱਖ ਡਾਂਗ ਦੀ ਤੁਹਾਨੂੰ ਇੱਕ ਵਾਰੀ ਚ। It means ਕਰੀਬਨ 3 3 6 12, ਮਤਲਬ ਕਰੀਬਨ 1500 ਰੁਪਏ ਦੇ ਆਸ-ਪਾਸ ਦਾ ਪੈ ਜਾਏਗਾ ਤੁਹਾਨੂੰ।
और एक बुलेट दे भी नहीं, अपने लिए एक ही बुलेट बहुत है।
ਹਾਂ,
But they are not giving one bullet.
ਉਹ ਕਹਿ ਰਹੇ 10 ਬੁਲਟ ਆਪਕੋ ਖਰੀਦਣੀ ਪੜੇਂਗੀ।
Minimum you have to take. हाँ, that's the problem.
ਸੋ ਸਾਡੇ ਨਾਲ ਇਹ ਜਰਮਨ ਦੇ ਮੁੰਡੇ ਵੀ ਜਿਹੜੇ ਨੇ, ਇਹ ਵੀ ਖਰੀਦਣ ਲੱਗੇ ਸੀਗੇ ਬਈ ਚਲੋ ਚੱਲੀਏ, ਲੇਕਿਨ ਜਦੋਂ ਅਸੀਂ ਖਰੀਦਣ ਗਏ ਫਿਰ ਉਹਨੇ ਸਾਨੂੰ ਪ੍ਰੋਪਰ ਤਰੀਕੇ ਨਾਲ ਦੱਸਿਆ। ਵੈਸੇ ਤਾਂ ਲਿਖਿਆ ਵੀ ਹੋਇਆ ਸੀ, ਅਸੀਂ ਪੜ੍ਹਿਆ ਨਹੀਂ, ਬਹੁਤ ਐਕਸਾਈਟਿਡ ਹੋ ਗਏ ਸੀ AK-47 ਦੇਖ ਕੇ। ਉਹ ਭਾਜੀ, ਆ ਚੈੱਕ ਕਰੋ ਯਾਰ, ਓਏ ਹੋਏ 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 ਯਾਰ, ਬੰਬ ਰੱਖੇ ਹੋਏ ਨੇ। ਇਹ ਹੈਗੇ ਜੀ ਰਾਕੇਟ ਲਾਂਚਰ ਨੇਗੇ। ਇਹ ਦੇਖੋ, ਇਹ ਰਾਕੇਟ ਲਾਂਚਰ ਦਾ ਸਾਰਾ ਸਮਾਨ ਹੈ। ਜਦੋਂ ਅਮਰੀਕਨ ਇੱਥੇ ਲੜਾਈ ਕਰਕੇ ਗਏ ਨੇ। ਉਹ ਇਹ MK82 bomb ਹੈਗਾ, ਠੀਕ ਹੈ ਜੀ। ਇਹ ਦੇਖੋ, MK82 bomb ਹੈ। ਇਹ ਸਾਰੇ ਪਲੇਨਾਂ ਦੇ ਬੰਬ ਹੈਗੇ ਨੇ ਜੀ। ਇਹ ਦੇਖੋ, 155 mm ਕੈਨਨ ਹੈਗੇ ਨੇ, ਆਰਟਲਰੀ। ਓਰੇ ਬਾਪ ਰੇ ਬਾਜੀ, ਦੇਖੋ ਇਹਨਾਂ ਨੇ ਕਿੰਨਾ ਸਮਾਨ ਅਮਰੀਕਨ ਦਾ। ਇਹ ਸਾਰਾ ਸਮਾਨ ਜਿਹੜਾ ਹੈ ਨਾ ਉਹ ਅਮਰੀਕਨਸ ਦਾ ਹੈਗਾ ਜੋ ਇੱਥੇ ਰਹਿ ਗਿਆ। 82, ਓਏ ਹੋਏ ਹੋਏ, ਆਹ ਜਿਹੜੀ ਆਪਾਂ ਉੱਤੇ ਮਾਰਦੇ ਹਾਂ ਗਨ, ਇਹ ਸਭ ਉਹਦੇ ਤੇ ਲੱਗੀਆਂ ਹੁੰਦੀਆਂ ਮੇਰੇ ਹਿਸਾਬ ਨਾਲ, ਤੋਪਾਂ ਦੇ ਉੱਤੇ ਕਿ ਟੈਂਕਾਂ ਦੇ ਉੱਤੇ ਜਿਹੜੀ ਤੋਪਾਂ ਲੱਗੀਆਂ ਹੁੰਦੀਆਂ ਨੇ। ਇਹ ਦੇਖੋ, ਕਿਆ ਬਾਤ ਹੈ ਯਾਰ। ਇਹ ਚੀਜ਼ਾਂ ਸਾਰੀਆਂ ਅਮਰੀਕਨ ਤੋਂ ਇਹਨਾਂ ਨੇ ਛਿਨ ਲਈਆਂ ਸੀਗੀਆਂ ਜਦੋਂ ਇਹ ਲੜਾਈ ਹੋਈ ਹੈ। ਇਹ ਦੇਖੋ ਜੀ, ਸਭ ਕੁਝ ਇਹਨਾਂ ਨੇ ਲਗਾ ਛੱਡਿਆ ਇੱਥੇ। ਲਓ ਜੀ, ਹੁਣ ਅਸੀਂ ਬਿਲਕੁਲ ਲਾਗੇ ਪਹੁੰਚ ਗਏ ਹਾਂ ਚੂਚੀ ਟਨਲ ਦੇ। Welcome to the Cu Chi tunnels.
ਇਹ ਕਰੀਬਨ 1975 ਦੀਆਂ ਚੀਜ਼ਾਂ ਜਿਹੜੀਆਂ ਨੇ ਉਹ ਇੱਥੇ ਪਈਆਂ ਨੇ। 1975 ਦੇ ਵਿੱਚ ਇਹ ਜੰਗ ਜਿਹੜੀ ਹੈ ਉਹ ਖਤਮ ਹੋ ਗਈ ਸੀਗੀ। ਇਹ ਜਦੋਂ ਅਮਰੀਕਨ ਦੀ ਜੰਗ ਹੋਈ ਸੀ ਤੇ ਇਹ ਸਾਰੀ ਚੀਜ਼ਾਂ ਜਿਹੜੀਆਂ ਨੇ ਇੱਥੇ ਰਹਿ ਗਈਆਂ। ਹੈਲੀਕਾਪਟਰ, ਬਈ ਵਾਹ, ਮਜ਼ਾ ਆ ਗਿਆ ਯਾਰ। ਬਈ ਹੋਰ ਵਧੀਆ ਚੀਜ਼ ਤੁਸੀਂ ਦੇਖਣੀ ਹੈ ਤੇ ਇਹਨਾਂ ਦਾ ਇੱਕ ਮਿਊਜ਼ੀਅਮ ਵਾਰ ਹੈਗਾ, ਜਿਹੜੀ ਮੈਂ ਆਪਣੀ ਪਿਛਲੀ ਟ੍ਰਿਪ ਦੇ ਵਿੱਚ ਆਇਆ ਸੀ। ਇਸ ਵਾਰੀ ਨਹੀਂ ਕਵਰ ਕੀਤਾ ਮੈਂ ਉਹਨੂੰ, ਕਿਉਂਕਿ ਮੈਂ ਉਸ ਨੂੰ ਪਿਛਲੀ ਵਾਰੀ ਕਵਰ ਕੀਤਾ ਸੀਗਾ ਔਰ ਇਸ ਵਾਰੀ ਪਿਛਲੀ ਵਾਰੀ ਜਿਹੜੀ ਚੀਜ਼ਾਂ ਰਹਿ ਗਈਆਂ ਸੀਗੀਆਂ ਉਹ ਇਸ ਵਾਰੀ ਕਵਰ ਕਰ ਰਿਹਾ ਹੈਗਾ। ਜੀ ਤੋਪਾਂ, ਕਿਆ ਬਾਤ ਹੈ ਯਾਰ, 155 mm ਆਰਟਿਲਰੀ, ਇਹ ਜਹਾਜ਼ਾਂ ਨੂੰ ਮਾਰਨ ਵਾਲੀ ਹੈਗੀ ਹੈ। ਸੋ ਬਾਈ ਜੀ, ਇਹ ਹੈਗੀ Cu Chi tunnel ਦੀ ਐਂਟਰੈਂਸ। ਹੁਣ ਅਸੀਂ ਇੱਥੋਂ ਇੱਧਰ ਚਲਾਵਾਂਗੇ ਔਰ ਇਹ ਬਾਈ ਜਰਮਨ ਵਾਲੇ ਬਾਈ ਆਪਣਾ ਵੇਟ ਕਰਨ ਦੇ ਨੇ, ਬੇਲੀ ਬਣ ਗਏ ਨੇ। ਅਸੀਂ ਇਹਨਾਂ ਨੂੰ ਇੰਡੀਆ ਇਨਵਾਈਟ ਕੀਤਾ ਹੈਗਾ। ਹੈਲੋ। ਔਰ ਇਹ ਸਾਨੂੰ ਜਰਮਨ ਇਨਵਾਈਟ ਕਰਨ ਤੇ ਮਜ਼ਾ ਆ ਜਾਏ। ਸੋ ਬਾਈ ਇੱਧਰ ਆ ਕੇ ਅੰਦਰ ਆ ਕੇ ਸਾਈਡ ਤੋਂ ਨਿਕਲਣਾ ਹੈਗਾ। ਇਹ ਹੈਗਾ ਜੀ ਟਿਕਟ ਚੈਕਿੰਗ ਕਾਊਂਟਰ। ਹੁਣ ਅਸੀਂ ਇੱਧਰੋਂ ਵੜਾਂਗੇ ਅੰਦਰ Cu Chi tunnel ਵੱਲ ਤੇ ਤੁਹਾਨੂੰ ਦਿਖਾਵਾਂਗੇ ਬੈਸਟ ਚੀਜ਼, ਬੈਸਟ ਚੀਜ਼ ਹੈ Vietnam ਦੀ। ਅਗਰ ਤੁਸੀਂ ਇਹ ਨਹੀਂ ਕੀਤਾ ਨਾ ਬਾਈ ਜੀ, ਤੁਸੀਂ ਕੁਛ ਨਹੀਂ ਕੀਤਾ ਯਾਰ। Ticket, just a moment bro. So ਬਾਈ ਆਪਾਂ ਕਰਾਤੀਆਂ ਦੋ ਟਿਕਟਾਂ ਚੈੱਕ ਬਾਈ ਨੂੰ। ਤੇ ਇਹ ਹੈਗਾ ਜੀ ਇੱਥੇ ਅੰਦਰ ਵੜਦੇ ਹੀ ਸਭ ਤੋਂ ਪਹਿਲਾਂ ਰੂਲਸ ਨਜ਼ਰ ਆ ਜਾਂਦੇ ਨੇ, ਬਿਲਕੁਲ ਧਿਆਨ ਨਾਲ ਫੋਲੋ ਕਰ ਲਓ, ਠੀਕ ਹੈ ਜੀ। ਦੱਸਿਆ ਹੋਇਆ ਸਾਰਾ ਕੁਝ ਤੁਸੀਂ ਕੀ ਕੀ ਚੀਜ਼ਾਂ ਦਾ ਧਿਆਨ ਰੱਖਣਾ ਹੈਗਾ। ਸੋ ਬਾਈ ਜੀ ਆਪਾਂ ਐਂਟਰੈਂਸ ਕਰਦੇ ਸਾਨੂੰ ਵੀਅਤਨਾਮੀ ਸੋਲਜਰਸ ਜਿਹੜੇ ਨੇ ਉਹਨਾਂ ਦੀ ਇੱਕ ਡਮੀ ਨਜ਼ਰ ਆ ਗਈ ਹੈਗੀ ਕਿ ਕਿਹੋ ਜਿਹੇ ਵੀਅਤਨਾਮੀ ਸੋਲਜਰ ਉਸ ਟਾਈਮ 'ਤੇ ਕੱਪੜੇ ਪਾਉਂਦੇ ਸੀਗੇ, ਠੀਕ ਹੈ ਜੀ। ਜੇ ਟਨਲ ਸਟਾਰਟ ਹੋਏਗੀ ਤੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਇਹਦੀ ਹਿਸਟਰੀ ਬਾਰੇ ਵੀ ਦੱਸਾਂਗਾ। ਬਾਈ ਸਭ ਤੋਂ ਪਹਿਲਾਂ ਤੁਹਾਨੂੰ ਇੱਥੇ ਲੈ ਆਉਣਗੇ ਔਰ ਥੋੜ੍ਹਾ ਜਿਹਾ ਇੰਸਟਰਕਸ਼ਨ ਦੇਣਗੇ ਔਰ ਆਪਣੀ ਹਿਸਟਰੀ ਦੱਸਣਗੇ। ਔਰ ਇਹ ਜਿਹੜੀ ਹੈ ਇਹ ਸਟਰਕਚਰ ਹੈਗਾ ਬਾਈ ਜੀ ਟਨਲ ਦਾ, ਇਹ ਦੇਖੋ ਇਹ ਸਾਰਾ ਸਟਰਕਚਰ ਹੈਗਾ। ਟਨਲ ਤਿੰਨ ਲਾਈਨ 'ਚ ਡਿਵਾਈਡਡ ਸੀਗੀਆਂ, ਫਸਟ, ਸੈਕਿੰਡ ਐਂਡ ਥਰਡ। ਪਹਿਲੇ ਉੱਪਰ ਜਿਹੜੇ ਨੇ ਇਹ ਲੋਕ ਰਹਿੰਦੇ ਸੀਗੇ, ਇਹਦੇ ਵਿੱਚ ਇਹ ਲੋਕੀ ਇੱਥੇ ਰਹਿੰਦੇ ਸੀ, ਇਹ 'ਚ ਰੋਟੀ ਪਾਣੀ ਬਣਾਉਂਦੇ ਸੀਗੇ ਇਸ ਵਾਲੀ ਜਗ੍ਹਾ 'ਤੇ। ਔਰ ਇਹਦਾ ਜਿਹੜਾ ਧੂੰਆਂ ਹੈ ਉਹ ਸਟੈਪ ਬਾਏ ਸਟੈਪ ਕਰਕੇ ਉੱਪਰ ਜਾਂਦਾ ਸੀਗਾ। ਇੱਥੇ ਸੌਂਦੇ ਸੀਗੇ, ਇੱਥੇ ਇਹਨਾਂ ਦਾ ਐਨੀਮੇਸ਼ਨ ਪਿਆ ਹੁੰਦਾ ਸੀਗਾ ਔਰ ਇੱਥੇ ਫਾਈਟਿੰਗ ਜਿਹੜੀ ਉੱਪਰ ਧਿਆਨ ਰੱਖਦੇ ਸੀ ਸਾਰਿਆਂ ਦਾ। ਬਈ ਕਾਫੀ ਜ਼ਬਰਦਸਤ ਚੀਜ਼ ਬਣਾਈ ਹੋਈ ਹੈ ਯਾਰ, ਸਾਰਾ ਇਹਨਾਂ ਨੇ ਇੱਕ ਬਣਾ ਕੇ ਦਿਖਾਇਆ ਹੋਇਆ ਹੈ।
ਇਹ ਇੱਧਰੋਂ ਨਹਿਰ ਆ ਰਹੀ ਸੀਗੀ। ਨਹਿਰ ਦੇ ਵਿੱਚੋਂ ਜਿਹੜਾ ਹੈਗਾ, ਅਗਰ ਕੋਈ ਐਮਰਜੈਂਸੀ ਹੁੰਦੀ ਸੀ, ਨਹਿਰ 'ਚ ਐਗਜ਼ਿਟ ਕਰਨ ਦਾ ਵੀ ਰਸਤਾ ਸੀਗਾ ਇੱਥੋਂ। ਸੋ ਹੁਣ ਅਸੀਂ ਗਾਈਡ ਦੇ ਨਾਲ ਚੱਲ ਰਹੇ ਹਾਂ ਟਨਲ ਵੱਲ ਔਰ ਤੁਹਾਨੂੰ ਦਿਖਾਉਂਦੇ ਹਾਂ tunnels. ਇਹ ਲੜਾਈ ਸਟਾਰਟ ਹੋਈ ਸੀ 1955 ਤੋਂ 1975 ਤੱਕ ਇਹ ਲੜਾਈ ਸਟਾਰਟ ਹੋਈ ਸੀ ਔਰ ਚੂਚੀ ਟਨਲ ਜਿਹੜਾ ਸੀਗਾ ਵੀਅਤਨਾਮੀ ਸੋਲਜਰ ਦਾ ਬੇਸ ਸੀਗਾ। ਇੱਥੇ ਇਹਨਾਂ ਨੇ 1968 ਤੋਂ, 1966 ਤੋਂ ਇਹ ਇੱਥੋਂ ਜਿਹੜੀ ਇਹ ਫਾਈਟ ਸਟਾਰਟ ਕੀਤੀ ਸੀਗੀ ਔਰ ਇਹਨਾਂ ਨੇ ਅਮੈਰੀਕਨਸ ਨੂੰ ਮੂੰਹ ਤੋੜ ਜਵਾਬ ਦਿੱਤਾ ਸੀ ਬਾਈ। ਔਰ ਇਹੀ ਇੱਕ ਇਹੋ ਜਿਹੀ ਕੰਟਰੀ ਹੈਗੀ ਹੈ ਜਿਹੜੀ ਚੌੜੇ 'ਚ ਕਹਿੰਦੇ ਹੈ ਕਿ ਅਸੀਂ ਅਮਰੀਕਾ ਨੂੰ ਚੰਗੀ ਤਰ੍ਹਾਂ ਨਾਲ ਜਵਾਬ ਦਿੱਤਾ ਯਾਰ, ਔਰ ਜ਼ਬਰਦਸਤ ਤਰੀਕੇ ਨਾਲ ਇਹਨਾਂ ਨੇ ਫਾਈਟ ਕੀਤੀ ਸੀਗੀ ਯਾਰ। ਬਹੁਤ ਛੋਟੀ ਛੋਟੀ tunnels ਹੈਗੀਆਂ ਨੇ। ਸੋ ਹੁਣ ਅੱਗੇ ਚੱਲ ਰਹੇ ਹਾਂ, ਤੁਹਾਨੂੰ ਟਨਲ ਸਿਖਾਉਂਦੇ ਹਾਂ। ਭਾਈ ਰੌਂਗਟੇ ਖੜੇ ਹੋ ਗਏ ਯਾਰ, ਮਜ਼ਾ ਆ ਗਿਆ ਯਾਰ, ਮਤਲਬ ਪੈਸੇ ਲਗਾਏ ਹੋਏ ਨਾ ਸਫਲ ਹੋ ਗਏ ਯਾਰ।
करेक्ट करेक्ट, ये चीज़ है देखने वाली।
ਇਹਨੂੰ ਮਿਸ ਨਾ ਕਰਿਓ। Vietnam ਦਾ ਬੈਸਟ, ਮੈਂ ਨਾਈਟ ਲਾਈਫ ਨੂੰ ਬੈਸਟ ਕਹਿੰਦਾ ਸੀਗਾ, ਨਹੀਂ, ਨਾਈਟ ਲਾਈਫ ਬੈਸਟ ਨਹੀਂ ਗੀ, ਟਨਲ ਬੈਸਟ ਹੈਗੀ ਹੈ, ਵਾਰ ਮਿਊਜ਼ੀਅਮ ਬੈਸਟ ਹੈਗਾ ਇਹਦਾ।
हाँ, बता दिए कि इंडिया को भी ये चाहिए।
ਮਤਲਬ ਦੇਖੋ ਯਾਰ, ਪਤਾ ਲੱਗਦਾ ਕਿ ਦੁਨੀਆ ਦੇ ਵਿੱਚ ਕਿੰਨੀ ਜ਼ਬਰਦਸਤ ਲੋਕ ਹੈਗੇ ਨੇ।
ਅਮੇਰੀਕਨ कैसे देश को गुलाम बनाते हैं, यहाँ से आप अंडरस्टैंड कर सकते हैं, कैसे आपको उससे निकलना है वो भी आप सीख सकते हैं।
ਹਾਂ, सीख सकते हैं। ਉਹ ਯਾਰ ਮਤਲਬ ਜਜ਼ਬਾ ਦੇਖੋ ਇਹਨਾਂ ਦਾ ਯਾਰ, ਕੁਝ ਵੀ ਨਹੀਂ ਸੀ ਇਹਨਾਂ ਕੋਲ, ਉਹਨਾਂ ਦੇ ਟੈਕਨੋਲੋਜੀ, ਉਹਨਾਂ ਦੇ ਐਡਵਾਂਸ ਹਥਿਆਰ, ਸਭ ਕੁਝ ਉਹਨਾਂ ਦੇ ਕੋਲ ਐਡਵਾਂਸ ਉਸ ਟਾਈਮ ਦੀ 1955 ਤੋਂ 1975। ਔਰ ਇਹ ਜਿਹੜੀ ਟਨਲ ਸਟਾਰਟ ਹੋਈਆਂ, ਇਹ 1966 ਤੋਂ ਸਟਾਰਟ ਹੋਈਆਂ ਸੀਗੀਆਂ ਦੋਸਤੋ। ਹੁਣ ਅਸੀਂ ਪਹਿਲੀ ਟਨਲ ਕੋਲ ਪਹੁੰਚ ਗਏ ਹਾਂ ਤੇ ਤੁਹਾਨੂੰ ਦਿਖਾਣਾ ਪਹਿਲੀ
Ladies and gentlemen, please come closer to me. Yeah, come closer here. This is the first stop. The time for your experience the tunnels. This is the entrance.
ਸੋ ਬਈ ਆਪਾਂ ਚੱਲੇ ਅੰਦਰ, ਵੇਖਦੇ ਹਾਂ, ਬਹੁਤ ਜ਼ਿਆਦਾ ਗਹਿਰਾ ਹੈਗਾ। ਉਹ ਤੇਰੀ ਯਾਰ। ਲਓ ਜੀ, ਇਹ ਜਿਹੜੀ ਟਨਲ ਹੈਗੀ ਹੈ,
ये है टनल, तो सर लड़ रहा है,
ਬੈਂਡ ਹੋ ਕੇ ਤੁਹਾਨੂੰ ਹੌਲੀ ਹੌਲੀ ਜਾਣਾ ਹੈ। ਇਹ ਬਾਪ ਰੇ ਭਾਈ, ਜਿੰਨੂੰ ਵੀ ਕੋਈ ਸਾਹ ਸੂਹ ਦੀ ਪ੍ਰੋਬਲਮ ਹੋਏ, ਕੁਛ ਹੋਏ, ਉਹ ਬੰਦਾ ਜਿਹੜਾ ਹੈਗਾ ਉਹ ਇਹ ਨਾ ਕਰੇ, ਸੇਫ ਨਹੀਂ ਹੈ।
हम यहीं से जाएंगे। छोटी सी टनल थी ये वाली सैंपल के लिए, हाँ, ताकि हम लोग फर्स्ट टाइम जा सके।
ਇੱਧਰੋਂ ਬਲੌਕ ਹੈ ਔਰ ਇੱਧਰੋਂ ਤੁਸੀਂ ਬਾਹਰ ਆ ਜਾਣਾ ਹੈਗਾ। ਇਹ ਇੱਕ ਈਜ਼ੀ ਟਨਲ ਹੈਗੀ ਹੈ। ਯੈਸ, ਲੱਗਦਾ ਵੀ ਵੀਅਤਨਾਮੀ ਸੋਲਜਰਾਂ ਨੇ ਕੁਝ ਕੀਤਾ ਸੀਗਾ ਯਾਰ। ਬਾਈ ਜੀ, ਅਮਰੀਕਨ ਕੀ ਕਰਦੇ ਸੀਗੇ, ਇਹਨਾਂ ਦੇ ਪਾਣੀ 'ਚ ਜ਼ਹਿਰ ਪਾ ਦਿੰਦੇ ਸੀ, ਉੱਤੋਂ ਜ਼ਹਿਰੀਲੀ ਗੈਸ ਸੁੱਟ ਦਿੰਦੇ ਸੀਗੇ, ਤਾਂ ਇਹ ਲੋਕੀ ਤੀਸਰੀ ਤੀਸਰੀ ਟਨਲ ਤੱਕ ਚਲੇ ਜਾਂਦੇ ਸੀਗੇ। ਕਿਆ ਜ਼ਬਰਦਸਤ ਇਹਨਾਂ ਨੇ ਤਰੀਕਾ ਬਣਾਇਆ ਸੀਗਾ ਯਾਰ।
Yeah, this one.
Bamboo fire ਸੀਗਾ ਇੱਥੇ,
Bamboo pipe connecting to tunnels.
ਇੱਥੋਂ ਹਵਾ ਔਰ ਧੂੰਆਂ ਨਿਕਲਦਾ ਹੁੰਦਾ ਸੀਗਾ।
Yeah, well camouflaged like a termite mouse. Yeah, termite net.
ਓ Guide ਸਾਰਾ ਕੁਝ ਦੱਸਦਾ ਤੁਹਾਨੂੰ ਇੱਥੇ ਬਹਿ ਕੇ।
We are in the tropical jungle. Yeah. So under your feet there is a tunnels.
ਇਹਦੇ ਥੱਲੇ ਜਿਹੜੀਆਂ ਨੇ ਬੈਂਬੂ Pipe ਲੱਗੀਆਂ ਹੋਈਆਂ ਨੇ ਦੋਸਤੋ।
ਚਲੋ ਅੱਗੇ ਚੱਲਦੇ ਹਾਂ, ਹੋਰ ਦਿਖਾਏਗਾ ਸਾਨੂੰ ਕਾਫੀ ਚੀਜ਼ਾਂ। ਗਾਈਡ ਹੁੰਦਾ ਤਾਂ ਯਾਰ ਕਾਫੀ ਈਜ਼ੀ ਹੋ ਜਾਂਦਾ ਹੈਗਾ।
Under the big mouse, this is the fighting bunker. Yeah, can you see? Yeah, there are four different directions. Yeah, four sides. From the bunker, local soldier can look outside from the fighting holes and they put the gun barrel to shoot the enemy. If U.S. soldier go far away from here, about 20 meters long, local people can shoot them. But if they come closer here, don't shoot. Because if they know where you are, they use a hand grenade, yeah, blow up the bunker. How can we go inside the bunker? Where is the entrance? Yeah, you take a look. That's the entrance, but that's one not original entrance. I mean original one smaller than that. Yeah. Take a look over here, ladies and gentlemen.
This one.
Yes.
Oh my God.
Small size. Yeah, really small. Yeah, 30 by 40 centimeter.
30 by 40.
And there's steps down there.
Yes, two step. Yeah, three step down there. So I think someone can fit down here. If you wish, if you want to go, let's do it.
My experience ਬੜਾ ਖਤਰਨਾਕ ਸੀਗਾ। ਲੋਕੀ ਉਹ ਪਤਾ ਨਹੀਂ ਕਿਵੇਂ ਯਾਰ, ਉਹਨਾਂ ਦਾ ਜਜ਼ਬਾ ਸੀਗਾ, ਕਿਵੇਂ ਉਹਨਾਂ ਦਾ ਇੱਕ ਫਾਈਟਿੰਗ ਸਪਿਰਿਟ ਸੀਗੀ ਆਪਣੇ ਦੇਸ਼ ਵਾਸਤੇ, ਆਪਣੇ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ। ਚੈੱਕ ਕਰੋ ਯਾਰ, ਹੋਏ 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 ਹੋਏ, ਇੱਕ ਹੋਰ ਟਨਲ, ਇਹ ਡੈਡ ਟਨਲ ਹੈਗਾ। ਇਹਦੇ 'ਚ ਦੇਖੋ, ਇਹਦੇ 'ਚ ਪਾਣੀ ਭਰ ਦਿੰਦੇ ਸੀਗੇ ਔਰ ਥੱਲੇ ਲਗਾਇਆ ਹੋਇਆ ਨੇ ਲੱਕੜ ਦੀਆਂ ਬਰਛੇ ਬਣਾ ਕੇ ਇਹਨਾਂ ਨੇ ਲਗਾਏ ਸੀ ਔਰ ਇਸ ਤਰ੍ਹਾਂ ਇਹ ਲੋਕ ਇਹਨੂੰ ਕਵਰ ਕਰ ਦਿੰਦੇ ਸੀ ਜਿਸ ਤਰ੍ਹਾਂ ਕਿਸੇ ਨੂੰ ਪਤਾ ਨਾ ਲੱਗੇ। ਔਰ ਜਦ ਵੀ ਅਮਰੀਕਨ ਸੋਲਜਰ ਆਉਂਦੇ ਸੀਗੇ ਤੇ ਜਦੋਂ ਪੈਰ ਰੱਖਦੇ ਸੀਗੇ ਤੇ ਉਹ ਵੜ ਜਾਂਦੇ ਸੀਗੇ ਇਹਦੇ ਵਿੱਚ ਔਰ ਆਪਣੀ ਜਾਨ ਗਵਾ ਦਿੰਦੇ ਸੀ। ਦਿਮਾਗ ਹੈ ਯਾਰ। ਉਸ ਟਾਈਮ ਤੇ ਜਿਹੜਾ ਹੈਗਾ ਵੀਅਤਨਾਮੀ ਸੋਲਜਰ ਜਿਹੜੇ ਨੇ ਉਹ ਇਸ ਤਰ੍ਹਾਂ ਦੀ ਲੜਾਈਆਂ ਲੜਦੇ ਸੀਗੇ। ਠੀਕ ਹੈ ਜੀ ਬਾਈ, ਸੋਲਜਰ ਘੱਟ ਸੀਗੇ ਔਰ ਮੈਂ ਕਹਾਂ ਕਿ ਵਿਲੇਜਿਸ ਦੇ ਲੋਕ ਸੀਗੇ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਇਹ ਆਪਣੇ ਘਰ ਦੇ ਥੱਲੇ ਬੰਕਰ ਬਣਾਏ ਸੀਗੇ। ਫਿਰ ਉਹ ਬੰਕਰ ਜਿਹੜੇ ਨੇ ਇੱਕ ਦੂਜੇ ਦੇ ਨਾਲ ਜੋੜੇ ਗਏ। ਇਸ ਤਰ੍ਹਾਂ ਹੀ ਇਹ 250 ਸਕੁਅਰ ਮੀਟਰ ਦੇ ਵਿੱਚ ਜਿਹੜਾ ਹੈਗਾ ਟਨਲ ਫੈਲੀਆਂ ਹੋਈਆਂ ਨੇ। ਇਹ ਪਿੰਡ ਸੀਗਾ, ਚੂਚੀ ਵਿਲੇਜ ਸੀਗਾ, ਜੋ ਬਾਅਦ 'ਚ ਇੱਕ ਜ਼ਬਰਦਸਤ ਲੜਾਈ ਦਾ ਮੈਦਾਨ ਬਣ ਗਿਆ। ਇਹਨਾਂ ਨੂੰ ਜਿਤਾਉਣ ਵਾਸਤੇ ਇੱਕ ਜਗ੍ਹਾ ਬਣ ਗਈ। ਵੀਅਤਨਾਮੀ ਜਿਹੜੇ ਸੋਲਜਰ, ਵੀਅਤਨਾਮੀ ਕਾਂਗਰਸ, ਵੀਅਤਨਾਮੀ ਜਿਹੜੇ ਲੋਕ ਸੀਗੇ ਉਹ ਇਕੱਠੇ ਹੋ ਕੇ ਅਮਰੀਕਨ ਨਾਲ ਲੜੇ ਸੀਗੇ। ਠੀਕ ਹੈ ਜੀ, ਬੜੀ ਸ਼ਾਨਦਾਰ ਜਗ੍ਹਾ ਯਾਰ, ਮਜ਼ਾ ਆ ਗਿਆ ਬਾਈ। ਇਹ ਹੈਗਾ ਸਰਜੀਕਲ ਬੰਕਰ। ਇੱਥੇ ਜਿਹੜੇ ਵੀ ਇਹਨਾਂ ਦੇ ਸੋਲਜਰਾਂ ਨੂੰ ਚੋਟ ਲੱਗ ਜਾਂਦੀ ਸੀ, ਇਸ ਜਗ੍ਹਾ ਤੇ ਲਿਆ ਕੇ ਇਹਨਾਂ ਦਾ ਇਲਾਜ ਕੀਤਾ ਜਾਂਦਾ ਸੀ। ਇਸ ਤਰ੍ਹਾਂ ਜਿਹੜਾ ਹੈਗਾ ਇਸ ਕੱਪੜਿਆਂ 'ਚ ਲਿਆਇਆ ਜਾਂਦਾ ਸੀਗਾ। ਹੁਣੇ ਸਾਡੇ ਗਾਈਡ ਨੇ ਦੱਸਿਆ ਕਿ ਵੀ ਇਹ ਜਿਹੜੀ ਸੈਂਡਲ ਨੇਗੇ, ਇਹ ਦੋਨੋਂ ਤਰਫ ਇੱਕੋ ਸ਼ੇਪ ਦੇ ਨੇ। ਅਗਰ ਤੁਸੀਂ ਚੱਲੋਗੇ ਔਰ ਤੁਹਾਡੇ ਫੁੱਟ ਸਟੈਪ ਦਾ ਨਿਸ਼ਾਨ ਜਿਹੜਾ ਹੈਗਾ ਉਹ ਐਂ ਲੱਗੇਗਾ ਉਹ ਵਾਪਸੀ ਦਾ ਜਾ ਰਿਹਾ ਹੈਗਾ। ਇਹ ਸਾਡੇ ਹੁਣੇ ਗਾਈਡ ਨੇ ਦੱਸਿਆ ਦੋਸਤੋ।
ਕਿੰਨਾ ਦਿਮਾਗ ਔਰ ਟ੍ਰਿਕ ਸੀਗੀ ਕਿ ਕਿਸੇ ਨੂੰ ਪਤਾ ਨਾ ਲੱਗੇ ਕਿ ਕਿਹੜੇ ਪਾਸੇ ਸੋਲਜਰ ਆਏ ਨੇ ਔਰ ਕਿਸ ਪਾਸੇ ਜਾਣ ਦੇ ਵਿੱਚ ਆ ਕੇ ਇੱਥੇ ਤੁਹਾਨੂੰ ਸਿਟਿੰਗ ਦੇਣਗੇ ਥੋੜ੍ਹੀ ਦੇਰ ਵਾਸਤੇ। ਉਸ ਕਾਰਨਰ 'ਤੇ ਜਾ ਕੇ ਤੁਸੀਂ ਆਪਣਾ ਹੱਥ ਮੂੰਹ ਧੋ ਸਕਦੇ ਹੋ ਔਰ ਤੁਹਾਨੂੰ ਇੱਥੇ ਸ਼ੱਕਰਕੰਦੀ ਦਾ ਇੱਕ ਬਾਉਲ ਦਿੱਤਾ ਜਾਏਗਾ। ਪਾਣੀ ਤੁਸੀਂ ਇੱਥੋਂ ਖਰੀਦ ਸਕਦੇ ਹੋ, ਸਿਰਫ ਸ਼ੱਕਰਕੰਦੀ ਦਾ ਬਾਉਲ ਦਿੱਤਾ ਜਾਏਗਾ। ਆਪਾਂ ਸ਼ੱਕਰਕੰਦੀ ਕਹਿੰਦੇ ਹਾਂ, ਮਗਰ ਇਹ ਜਿਹੜੀ ਹੈਗੀ ਨਾ, ਇਸ ਪੇੜ ਦੀ ਜੜ ਹੈਗੀ ਹੈ। ਇਹ ਜੜ ਜਿਹੜੀ ਹੈ ਸਾਨੂੰ ਖਾਣ ਨੂੰ ਦਿੱਤੀ ਇਹਨਾਂ ਨੇ। It's good, tasty, ਸਾਨੂੰ ਤਾਂ ਵਧੀਆ ਲੱਗੀ, ਠੀਕ ਠਾਕ ਸੀਗਾ ਯਾਰ, ਕਿਉਂਕਿ ਇੰਨਾ ਘੁੰਮ ਕੇ ਆ ਕੇ ਟਨਲ ਵਿੱਚ ਵੜ ਕੇ ਤੁਸੀਂ ਇੱਧਰ ਆਓਗੇ ਨਾ ਤੇ ਨਹੀਂ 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 ਨਹੀਂ, ਇਹਦੇ 'ਚ ਨਾ ਭਰੋ, ਇਹਦੇ 'ਚ ਭਰ ਲਓ। ਤੇ ਤੁਸੀਂ ਇਹ ਥੋੜ੍ਹੀ ਜਿਹੀ ਚੀਜ਼ ਲਓਗੇ, ਇੱਥੋਂ ਪਾਣੀ ਲਓਗੇ ਤਾਂ ਤੁਹਾਨੂੰ ਵਧੀਆ ਲੱਗੇਗਾ। ਤੁਹਾਨੂੰ ਪਾਣੀ 15 ਦਾ ਮਿਲੇਗਾ, 15,000 ਡਾਂਗ ਦਾ ਪਾਣੀ ਮਿਲੇਗਾ ਤੁਹਾਨੂੰ ਇੱਥੇ। ਚਲੋ ਸਰ, ਇਹ ਲਾਸਟ ਸਾਡੀ ਜਗ੍ਹਾ ਸੀਗੀ, ਹੁਣ ਅਸੀਂ ਚੱਲ ਰਹੇ ਹਾਂ ਬਾਹਰ ਨੂੰ। ਬਈ ਇਹ ਸੀ ਸਾਡਾ ਗਾਈਡ ਜਿਹਨੇ ਸਾਨੂੰ ਕਰਤਾ bye bye, bye bye, see you. ਹੁਣ ਅਸੀਂ ਚੱਲੇ ਬਾਹਰ ਨੂੰ, ਇੱਧਰੋਂ ਅਸੀਂ ਬਾਹਰ ਜਾਣਾ। ਸੋ ਬਈ ਅਸੀਂ ਚੂਚੀ ਟਨਲ ਨੂੰ ਕੀਤਾ ਐਕਸਪਲੋਰ, ਜਾਣਿਆ Vietnam ਦਾ ਜਿਹੜਾ ਸੋਲਜਰ ਲਾਈਫ ਸੀਗੀ, ਕਿਵੇਂ ਉਹਨਾਂ ਨੇ ਉਹ 1955 ਤੋਂ ਲੈ ਕੇ 1975 ਤੱਕ ਦਾ ਜਿਹੜਾ ਟਾਈਮ ਹੈਗਾ ਉਹ ਕੱਟਿਆ, 1966 ਤੋਂ ਲੈ ਕੇ 1975 ਤੱਕ ਦਾ ਇਹ ਟਨਲ ਦਾ ਟਾਈਮ ਕੱਟਿਆ। ਦੇਖਣ 'ਚ, ਸਮਝਣ 'ਚ, ਇਹਨਾਂ ਦੀ ਹਿਸਟਰੀ ਜਾਣਨ ਦੇ ਵਿੱਚ ਬਹੁਤ ਮਜ਼ਾ ਆਇਆ, ਬਹੁਤ ਚੰਗਾ ਲੱਗਾ, ਇੰਪ੍ਰੈਸਿਵ। ਔਰ ਬਾਈ ਜੀ ਮਤਲਬ ਦਿਲ ਖੁਸ਼ ਹੋ ਗਿਆ ਦੇਖ ਕੇ ਯਾਰ। ਇਹ ਸਭ ਟਰੈਪ ਨੇ ਜਿਹੜੇ ਅਮਰੀਕਨ ਵਾਸਤੇ ਬਣਾਏ ਹੋਏ ਸੀਗੇ। ਇਹ ਦੇਖੋ, ਸਭ ਇਹਨਾਂ ਨੇ ਖੁਦ ਬਣਾਏ ਸੀਗੇ ਦਿਮਾਗ ਲਗਾ ਕੇ। ਸੋ ਬਈ ਆਖਰੀ 'ਚ ਇੱਕ ਸ਼ਾਪ ਆ ਜਾਂਦੀ ਹੈ ਜਿੱਥੇ ਤੁਸੀਂ ਕੁਝ ਖਰੀਦਣਾ ਹੋਏ ਤੇ ਖਰੀਦ ਸਕਦੇ ਹੋ। ਲਓ ਜੀ, ਇਸ ਤਰੀਕੇ ਨਾਲ, ਠੀਕ ਹੈ ਜੀ। ਇੱਥੇ ਕੈਸ਼ ਕਾਊਂਟਰ ਹੈ, ਤੁਸੀਂ ਜੋ ਕੁਝ ਖਰੀਦਣਾ ਹੋਏ ਇੱਥੇ ਪੇ ਕਰਕੇ ਖਰੀਦ ਸਕਦੇ ਹੋ। ਸੋ ਬਾਈ ਜੀ, ਬੱਸ ਨੇ ਸਾਨੂੰ ਉਤਾਰਤਾ ਦੁਬਾਰਾ ਸਾਈਗੋਨ ਬੱਸ ਸਟੈਂਡ ਤੇ। ਕਰੀਬਨ 2 ਕੁ ਘੰਟੇ ਲਏ ਨੇ ਕਿਉਂਕਿ ਰਸ਼ ਬੜਾ ਹੁੰਦਾ ਹੈ ਇਸ ਕਰਕੇ। ਔਰ ਇਸ ਬੱਸ ਦੇ ਵਿੱਚ ਜਦੋਂ ਅਸੀਂ ਕੂਚੀ ਹੈਗਾ, ਕੂਚੀ ਬੱਸ ਅੱਡੇ ਤੋਂ ਇੱਥੇ ਆਏ ਹਾਂ, 23,000 ਰੁਪਏ ਸਾਡੀ ਜਿਹੜੀ ਟਿਕਟ ਲੱਗੀ ਹੈ ਦੋਸਤੋ। ਔਰ ਟੋਟਲ ਖਰਚਾ ਜਿਹੜਾ ਹੈਗਾ 23,000 ਜਾਣ ਦਾ, 7,000 ਉੱਥੋਂ ਟਨਲ ਦਾ, 1,25,000 ਸਾਡਾ ਲੱਗਾ ਹੈਗਾ ਟਨਲ ਦਾ, ਔਰ ਫਿਰ 7 ਦਾ ਵਾਪਸੀ ਕੂਚੀ ਬੱਸ ਅੱਡੇ ਤੱਕ ਦਾ, ਔਰ ਫਿਰ 23,000 ਇੱਥੇ ਦਾ, ਔਰ ਤੁਸੀਂ 2, 4, 5,000 ਪਾਣੀ ਵਗੈਰਾ ਦਾ ਲਗਾ ਲਓ, ਕੋਲਡ ਡਰਿੰਕ ਦਾ ਲਗਾ ਲਓ, ਠੀਕ ਹੈ। ਕਰੀਬਨ ਕਰੀਬਨ ਕੀ ਐਗਜ਼ੈਕਟ ਜਿਹੜਾ ਹੈਗਾ ਪਰ ਬੰਦਾ 2 ਲੱਖ ਡਾਂਗ ਜਿਹੜੇ ਨੇ ਉਹ ਲੱਗ ਜਾਂਦੇ ਹੈਗੇ ਨੇ ਦੋਸਤੋ। ਹਰ ਬੰਦੇ ਦਾ 2 ਲੱਖ ਡਾਂਗ ਜਿਹੜਾ ਹੈ ਉਹ ਖਰਚ ਹੋ ਜਾਂਦਾ ਹੈ ਪਰ ਪਰਸਨ ਦੇ ਹਿਸਾਬ ਨਾਲ।